ਤੇ ਉਹ ਤਾਂ ਸਾਖੀ ਹੋਈ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਜੋਗੇ ਨੂੰ ਬਚਾਉਣ ਵਾਸਤੇ ਵੇਸ਼ਵਾ ਦੇ ਦੁਆਰੇ ਦੇ ਉੱਤੇ ਦਰਵਾਜ਼ੇ ਤੇ ਖੜ ਕੇ ਪਹਿਰਾ ਦਿੱਤਾ ਆਪਣੇ ਸਿੱਖ ਨੂੰ ਬਚਾਉਣ ਵਾਸਤੇ। ਉਹ ਵੇਸ਼ਵਾ ਦੇ ਦੁਆਰੇ ਚਲਾ ਗਿਆ ਸੀ ਭਾਈ ਜੋਗਾ ਸਿੰਘ, ਉਹਦੇ ਨਾਂ ਦਾ ਸਥਾਨ ਬਣਿਆ ਹੋਇਆ, ਜਗ੍ਹਾ ਗੁਰਦੁਆਰਾ ਬਣਿਆ ਹੋਇਆ। ਮਤਲਬ ਵੇਸ਼ਵਾ ਦਾ ਤਾਂ ਜ਼ਿਕਰ ਸਾਰੇ ਕਿਤੇ ਆ। ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਦੇ ਵਿੱਚ ਜ਼ਿਕਰ ਪੜ੍ਹਦੇ ਨਹੀਂ ਵੀ ਉਹ ਵੇਸ਼ਵਾ ਨਚਾਈ ਸੀ, ਹਨਾ? ਸੋ ਮਾਰਨ ਦਾ ਜ਼ਿਕਰ ਕਿਸੇ ਵੀ ਜਰਨੈਲ ਤੋਂ ਨਹੀਂ ਮਤਲਬ ਮੈਨੂੰ ਪੜ੍ਹਨ ਨੂੰ ਮਿਲਿਆ। ਕਈ ਵਾਰੀ ਹੋਰ ਗੱਲਾਂ ਹੋ ਜਾਂਦੀਆਂ, ਜਾਂ ਕਿਸੇ ਗੁਰੂ ਸਾਹਿਬ ਵੇਲੇ ਤੋਂ ਨਹੀਂ ਮਿਲਿਆ ਵੀ ਕਿਸੇ ਸਿੱਖ ਨੇ। ਹਾਂ, ਪੱਤ ਬਚਾਉਣ ਦਾ ਜ਼ਿਕਰ ਜ਼ਰੂਰ ਹੈ। ਗਜਨੀ ਦੇ ਬਾਜ਼ਾਰ ਚੋਂ ਸਿੱਖਾਂ ਨੇ ਲਿਆਂਦੀਆਂ ਬੀਬੀਆਂ, ਉਹਨਾਂ ਬੀਬੀਆਂ ਨੂੰ ਘਰੋਂ ਘਰੀ ਪਹੁੰਚਾਇਆ। ਇੱਥੋਂ ਤੱਕ ਦਾ ਕਿਰਦਾਰ ਨਿਭਾਇਆ ਕਿ ਜਿਹੜੀਆਂ ਬੀਬੀਆਂ ਨੂੰ ਉਹਨਾਂ ਦੇ ਪਤੀ ਨਹੀਂ ਸੀ ਪ੍ਰਵਾਨ ਕਰਨਾ ਚਾਹੁੰਦੇ, ਜਿਹੜੇ ਕਹਿੰਦੇ ਸੀ ਕਿ ਇਹਨਾਂ ਨੂੰ ਤੁਰਕਾਂ ਨੇ ਆਪਣਾ ਸਰੀਰਕ ਸੰਬੰਧ ਬਣਾ ਲਏ ਆ, ਅਸੀਂ ਹੁਣ ਇਹਨਾਂ ਨੂੰ ਆਪਣਾ ਹਿੱਸਾ ਨਹੀਂ ਮੰਨਦੇ, ਉਹਨਾਂ ਦੇ ਭਰਾ ਬਣ ਕੇ, ਧਰਮ ਦੇ ਭਰਾ ਬਣ ਕੇ ਉਹਨਾਂ ਨੂੰ ਘਰੋਂ ਘਰੀ ਵਸਾਇਆ। ਵੀ ਜੇ ਨਾ ਵਸਾਇਆ ਨਾ, ਵੀ ਇਹਨਾਂ ਵਿਚਾਰੀਆਂ ਦਾ ਕੀ ਜ਼ੋਰ ਸੀ, ਇਹਨਾਂ ਨੂੰ ਚੁੱਕ ਕੇ ਲੈ ਗਏ, ਗੁਲਾਮ ਬੰਦੇ ਦਾ ਕੀ ਜ਼ੋਰ ਹੁੰਦਾ। ਮਤਲਬ ਉਹ ਉਹ ਕਿਰਦਾਰ ਸਥਾਪਿਤ ਕੀਤਾ। ਇਹੋ ਜਿਹਾ ਕਿਰਦਾਰ ਮੈਂ ਪੜ੍ਹਿਆ ਨਹੀਂ। ਤੇ ਜੇ ਅੱਜ ਇੱਕੀਵੀਂ ਸਦੀ ਦੇ ਵਿੱਚ ਆ ਕੇ ਇਹ ਕਿਰਦਾਰ ਪੇਂਟ ਕੀਤਾ ਜਾਏਗਾ ਤਾਂ ਇਹਦੇ ਉੱਤੇ ਸਵਾਲ ਖੜੇ ਹੋਣਗੇ। ਜਦੋਂ ਕੋਈ ਕਾਨੂੰਨ ਬਣਦਾ, ਵਿਧਾਨ ਸਭਾ ਲੋਕ ਸਭਾ ਦੇ ਵਿੱਚ ਕਿੰਨੀ ਚਰਚਾ ਹੁੰਦੀ ਹੈ।
ਹੂੰ।
ਸੋ ਕੋਈ ਗੱਲ ਨਹੀਂ ਜੇ ਲੋਕ ਇਸ ਤਰ੍ਹਾਂ ਦਾ ਕਿਰਦਾਰ ਸਿੱਖੀ ਦਾ ਮਿਆਰ ਰੱਖਣਾ ਚਾਹੁੰਦੇ ਆ, ਪਰ ਮੈਂ ਇੱਥੇ ਦੱਸ ਦਿੰਦਾ ਕਿ ਸਿੱਖੀ ਦੇ ਮਿਆਰ ਦੇ ਵਿੱਚ ਇੱਕ ਸਾਡੀ ਜਿਹੜੀ ਪੁਰਾਤਨ ਪਰੰਪਰਾ ਹੈ ਉਹ ਇਹ ਕਹਿੰਦੀ ਹੈ ਕਿ ਜਿਹੜਾ ਸਿੱਖ ਹੈ ਉਹ ਬੱਚੇ ਤੇ ਵਾਰ ਨਹੀਂ ਕਰਦਾ, ਉਹ ਇਸਤਰੀ ਤੇ ਵਾਰ ਨਹੀਂ ਕਰਦਾ, ਉਹ ਨਿਹੱਥੇ ਤੇ ਵਾਰ ਨਹੀਂ ਕਰਦਾ, ਤੇ ਭੱਜ ਕੇ ਜਾਂਦੇ ਦੇ ਉੱਤੇ ਵੀ ਵਾਰ ਨਹੀਂ ਕਰਦੇ। ਜੇ ਜੰਗ ਦੇ ਮੈਦਾਨ ਵਿੱਚ ਲੜ ਰਹੇ ਆ ਨਾ, ਪਹਿਲੀ ਗੱਲ ਤਾਂ ਇਹ ਹੈ ਕਿ ਜੰਗ ਦੇ ਮੈਦਾਨ ਦੇ ਵਿੱਚ ਕੋਈ ਉਮਰ ਦਾ ਮਿਆਰ ਨਹੀਂ।
ਹੂੰ।
ਮਹਾਰਾਜ ਸਾਹਿਬ ਨੇ ਬਾਣੀ 'ਚ ਕਿਹਾ, ਜੋ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ਼ਨ ਹੋਈ। ਜਦੋਂ ਜੰਗ ਦੇ ਮੈਦਾਨ ਵਿੱਚ ਆਪਾਂ ਉੱਤਰ ਗਏ, ਫਿਰ ਸਾਹਮਣੇ ਵਾਲਾ ਮੇਰਾ ਦੁਸ਼ਮਣ ਆ, ਨਹੀਂ ਉਹ ਮੈਨੂੰ ਮਾਰ ਦੇਗਾ, ਨਹੀਂ ਮੈਂ ਉਹਨੂੰ ਮਾਰਾਂਗਾ, ਉਮਰ ਦਾ ਕੋਈ ਉਹ ਨਹੀਂ ਹੈ।
ਹੂੰ ਮੈਂ ਉਹਨੂੰ ਮਾਰ ਕੋਈ ਨਹੀਂ।
ਪਰ ਫਿਰ ਵੀ ਜੇ ਉਹ ਜੰਗ ਦੇ ਮੈਦਾਨ ਵਿੱਚ ਸ਼ਸਤਰਧਾਰੀ ਹੋ ਕੇ ਭੱਜ ਕੇ ਜਾ ਰਿਹਾ, ਉਹਦੇ ਤੇ ਵੀ ਨਹੀਂ ਵਾਰ ਕਰਨਾ। ਇਹ ਸਾਡੇ ਮਿਆਰ ਨੇ। ਜੇ ਅੱਜ ਦੇ ਸਾਡੇ ਭਰਾਵਾਂ ਨੂੰ ਜਾਂ ਸਪੋਰਟਰਾਂ ਨੂੰ ਜੇ ਇਸ ਤਰ੍ਹਾਂ ਦਾ ਇੱਕ ਮਿਆਰ ਪੇਸ਼, ਮਤਲਬ ਕੌਮੀ ਯੋਧੇ ਦੇ ਰੂਪ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਮਿਆਰ ਚਾਹੀਦਾ, ਤਾਂ ਉਹਦੇ ਉੱਤੇ ਕੁਐਸਚਨ ਖੜੇ ਹੋ ਸਕਦੇ ਆ, ਚਰਚਾ ਹੋ ਸਕਦੀ ਆ। ਅਸੀਂ ਕਿਸੇ ਨੂੰ ਡੀਫੇਮ ਨਹੀਂ ਕਰਦੇ।
ਹੂੰ।
ਇਹ ਇੱਕ ਵਿਚਾਰ ਦਾ ਵਿਸ਼ਾ, ਇਹਦੇ ਉੱਤੇ ਬਹੁਤ ਵਿਚਾਰ ਹੋ ਸਕਦੇ। ਤੁਸੀਂ ਮੇਰੇ ਤੋਂ ਬਹੁਤ ਜ਼ਿਆਦਾ ਇਹਦੇ ਉੱਤੇ ਵਿਸਤਾਰਤ ਰੂਪ ਦੇ ਵਿੱਚ ਬੁਲਾ ਲਿਆ। ਮੈਂ ਮੈਂ ਹਜੇ ਵੀ ਬੇਨਤੀ ਕਰਦਾ, ਆਪਾਂ ਕੋਈ ਕ੍ਰਿਟਿਸਿਜ਼ਮ ਦੇ ਨਹੀਂ ਚਾਹੀਦਾ। ਸਿਧਾਂਤ ਦੇ ਨਾਲ ਸੰਧੀ ਕੋਈ ਵੀ ਸਿੱਖ ਨਾ ਕਰੇ। ਜੇ ਮੈਂ ਸਿਧਾਂਤ ਦੇ ਰੂਪ ਦੇ ਵਿੱਚ ਕਿਤੇ ਗਲਤ ਹਾਂ ਤਾਂ ਮੈਨੂੰ ਜ਼ਰੂਰ ਕ੍ਰਿਟਿਸਿਜ਼ਮ ਕੀਤਾ ਜਾਵੇ।
ਹੂੰ।
ਜੇ ਸਿਧਾਂਤ ਦੇ ਵਿੱਚ ਕੋਈ ਵੀ ਮੇਰੇ ਪਰਿਵਾਰ ਦਾ ਜੀ ਹੋਵੇ, ਮੇਰਾ ਮਤਲਬ ਸਾਡਾ ਇਸ ਤਰ੍ਹਾਂ ਦਾ ਤਾਂ ਰਿਸ਼ਤਾ ਹੀ ਹੈ ਨਹੀਂ। ਸਿਧਾਂਤ ਪਿੱਛੇ ਤੇ ਗੁਰੂ ਸਾਹਿਬ ਜੀ ਨੇ ਆਪਣੇ ਪੁੱਤਰ ਰਾਮ ਰਾਏ ਨੂੰ ਕਹਿ ਦਿੱਤਾ ਸੀ ਵੀ ਮੇਰੇ ਮੱਥੇ ਨਾ ਲੱਗੀ, ਜਿਹੜੇ ਪਾਸੇ ਆਇਆ ਉਧਰ ਜਾ, ਫਿਰ ਮਤਲਬ ਤੁਸੀਂ ਕਿਸ ਤਰ੍ਹਾਂ ਸਿਧਾਂਤ ਦੇ ਨਾਲ ਕਿਸੇ ਵੀ ਤਰ੍ਹਾਂ ਦੇ ਕੁਰਬਾਨੀ ਨੂੰ ਜੋੜ ਸਕਦੇ ਹੋ, ਹਨਾ?
ਉਧਰ ਚਲਾ।
ਇੱਕ ਮਿਆਰ ਸਥਾਪਿਤ ਹੋਣਾ ਚਾਹੀਦਾ ਇਸ ਤਰ੍ਹਾਂ ਦੇ ਕਿਰਦਾਰ ਦੇ ਉੱਤੇ।
ਹੂੰ।
ਚਲੋ ਸੱਚੇ ਪਾਤਸ਼ਾਹ ਭਲੀ ਕਰੇ, ਸਾਡੇ ਮਤਲਬ ਉਹਦਾ ਨੁਕਸਾਨ ਕਿੰਨਾ ਹੋਇਆ, ਸਾਡੇ ਜਿਹੜੇ ਵੀਰਾਂ ਨੇ ਸਪੋਰਟ ਕੀਤੀ, ਸਰਕਾਰ ਨੇ ਉਹਨਾਂ ਨੂੰ ਮਤਲਬ ਕਿ ਆਰਥਿਕ ਤੌਰ ਤੇ ਮਾਰਿਆ, ਉਹਨਾਂ ਦੇ ਚੈਨਲ ਬੰਦ ਕੀਤੇ, ਮਤਲਬ ਨੁਕਸਾਨ ਵੀ ਹੋਇਆ ਨਾ ਉਹਦਾ।
ਉਹ ਕਿਉਂ ਹੋਇਆ? ਅਸੀਂ ਇਸ ਤਰ੍ਹਾਂ ਦੇ ਮਤਲਬ ਗੁਰੂ ਸਾਹਿਬਾਨ ਦੀਆਂ ਹਿਸਟਰੀਆਂ ਦੇ ਵਿੱਚ ਅਸੀਂ ਪੂਰੀ ਬਗਾਵਤ ਦਿਖਾਉਂਦੇ ਹਾਂ।
ਹੂੰ।
ਮੁਗਲਾਂ ਦੀ ਸਰਕਾਰ ਸੀ, ਗੁਰੂ ਸਾਹਿਬ ਜੀ ਨੇ ਇਤਿਹਾਸ, ਜਦੋਂ ਤੁਸੀਂ ਜੰਗਾਂ ਪੜ੍ਹਦੇ ਹੋ, ਮਹਾਰਾਜ ਨੇ ਉਹਦਾ ਪੂਰਾ ਉਹ ਕੀਤਾ, ਉਸ ਇਤਿਹਾਸ ਨੂੰ ਸੁਣਾਉਣ ਵਾਲੇ ਤੇ ਕਿਸੇ ਤੇ ਇਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੁੰਦੀ।
ਕਾਰਵਾਈ ਨਹੀਂ।
ਮਤਲਬ ਜਦੋਂ ਤੁਸੀਂ ਇਤਿਹਾਸ ਨੂੰ ਦੇਖੋਗੇ ਉਹ ਗੱਲ ਹੋਰ ਹੁੰਦੀ ਹੈ। ਮਤਲਬ ਜਦੋਂ ਤੁਸੀਂ ਇਸ ਤਰ੍ਹਾਂ ਦਾ ਸਰੂਪ ਪੈਦਾ ਕਰੋਗੇ, ਤੁਸੀਂ ਇਤਿਹਾਸ ਨੂੰ ਸ਼ੇਅਰ ਕਰੋ, ਗੁਰੂ ਸਾਹਿਬ ਜੀ ਦੀਆਂ ਵੱਧ ਤੋਂ ਵੱਧ ਇੰਟਰਵਿਊਜ਼ ਕਰੋ, ਗੁਰੂ ਸਾਹਿਬ ਜੀ ਦੇ ਇਤਿਹਾਸ ਦੇ ਉੱਤੇ ਆਪਣੇ ਨਵੇਂ-ਨਵੇਂ ਵਿਸ਼ੇ ਲਿਆਓ, ਤੇ ਫਿਰ ਤੁਹਾਡੇ ਪੇਜ ਕਿਉਂ ਬੰਦ ਹੋਣ?
ਹੂੰ। ਹੂੰ।
ਹੁਣ ਤੁਹਾਡੇ ਪੇਜ ਬੰਦ ਹੋਏ ਇੱਕ ਵਿਸ਼ੇ ਕਰਕੇ, ਤੇ ਤੁਸੀਂ ਉਹਨੂੰ ਪੰਥਕ ਵਿਸ਼ਾ ਸਮਝ ਕੇ ਆਪਣੇ ਦਿਲ ਤੇ ਲਾਈ ਬੈਠੋ ਵੀ ਇਹ ਪੰਥਕ ਵਿਸ਼ਾ ਸੀ ਜੀ, ਸਾਨੂੰ ਹੁਣ ਪੰਥ ਨੇ ਕੀ ਦਿੱਤਾ ਹੈ। ਠੀਕ ਹੈ ਨਾ, ਕਹਿੰਦੇ ਨੇ ਵੀ ਪੰਥ ਨੇ ਸਾਡਾ ਸਾਥ ਨਹੀਂ ਦਿੱਤਾ ਜੀ। ਮਤਲਬ ਤੁਸੀਂ ਆਪ ਵੀ ਸੋਚੋ।
ਇੱਕ ਆਹ ਮੈਂ ਵਿੱਚ ਰੋਕਣਾ ਚਾਹਾਂ, ਇੱਕ ਆਹ ਸਵਾਲ ਲੋਕੀ ਬੜਾ ਚੱਕਦੇ ਆ ਵੀ ਅਸੀਂ ਪੰਥ ਦਾ ਬਹੁਤ ਕੀਤਾ ਪਰ ਪੰਥ ਨੇ ਸਾਡਾ ਕੁਝ ਨਹੀਂ ਕੀਤਾ। ਪਰ ਜੇ ਆਪਾਂ ਭਾਈ ਮਨੀ ਸਿੰਘ ਦੀ ਗੱਲ ਕਰਦੇ ਆ, ਪੁਰਾਣੇ ਜਿਹੜੇ ਸਾਡੇ ਸ਼ਹੀਦ ਹੁੰਦੇ ਆ, ਉਹਨਾਂ ਦੇ ਮਨ 'ਚ ਤਾਂ ਕਦੇ ਇਹ ਗੱਲਾਂ ਆਈਆਂ ਹੀ ਨਹੀਂ।
ਮੈਂ ਕਹਿੰਦਾ ਜੀ ਤੁਸੀਂ ਮੇਰੀ ਗੱਲ ਸੁਣੋ, ਭਾਈ ਮਨੀ ਸਿੰਘ ਵਾਲੀ ਤਾਂ ਗੱਲ ਬਹੁਤ ਦੂਰ ਹੈ। ਜਿਹੜੇ ਅੱਜ ਇਸ ਸਵਾਲ ਦੇ ਉੱਤੇ ਮੈਂ ਬਹੁਤ ਚੰਗਾ ਹੋਇਆ ਚਲੋ ਅੱਜ ਆਪਣਾ ਆਪਣਾ ਵਿਚਾਰ ਰੱਖਣ ਦਾ ਮੌਕਾ ਮਿਲਿਆ। ਇੱਕ ਸਿੰਘ ਨੇ ਇਹ ਵੀ ਸਵਾਲ ਪਾਇਆ ਸੀ, ਉਹਨੇ ਜਾ ਕੇ ਜਨਰਲ ਸੁਬੇਗ ਸਿੰਘ ਜੀ ਦੀ ਜਿਹੜੀ ਘਰ ਹੈ, ਜਗ੍ਹਾ ਬਣੀ ਹੋਈ ਹੈ, ਜਿਨ੍ਹਾਂ ਨੇ ਚੁਰਾਸੀ ਦੇ ਵਿੱਚ ਸੰਤਾਂ ਦੇ ਨਾਲ ਅਕਾਲ ਤਖਤ ਸਾਹਿਬ ਜੀ ਦੇ ਉੱਤੇ ਕੁਰਬਾਨੀ ਜਰ ਹਾਂ ਜਨਰਲ ਸੁਬੇਗ ਸਿੰਘ ਜੀ ਦੇ ਘਰ ਦੀ ਦਿਖਾਈ, ਉਹ ਬੜਾ ਮਾਣ ਵੀ ਸਿੱਖ ਕੌਮ ਨੇ ਕੀ ਮੁੱਲ ਪਾਇਆ ਜਨਰਲ ਸੁਬੇਗ ਸਿੰਘ ਦਾ, ਵੀ ਸਿੱਖ ਕੌਮ ਨੇ ਐਡੇ ਸੂਰਮੇ ਦੇ ਘਰ ਦੇ ਵਿੱਚ ਚਾਰ ਇੱਟਾਂ ਵੀ ਨਹੀਂ ਲਵਾਈਆਂ, ਅੱਜ ਕੋਈ ਉੱਥੇ ਬੱਤੀ ਜਗਾਉਣ ਜੋਗਾ ਵੀ ਨਹੀਂ ਹੈ।
ਪਤਾ ਮੈਨੂੰ, ਮੈਂ ਉਹਨਾਂ ਦਾ ਘਰੇ, ਮੈਂ ਉਹਨਾਂ ਦੇ ਬ੍ਰਦਰ ਦੀ ਇੰਟਰਵਿਊ ਵੀ ਕੀਤੀ ਹੈ। ਮੈਂ ਕਿਹਾ ਹੂੰ ਹੂੰ ਹੂੰ।
ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ,
ਨਹੀਂ, ਉਹਨਾਂ ਦਾ ਭਰਾ, ਮੈਂ ਤੁਹਾਨੂੰ ਚਲੋ ਮੈਂ ਤੁਸੀਂ ਗੱਲ ਆਪਣੀ ਕੰਪਲੀਟ ਕਰ ਲਿਓ, ਮੈਂ ਉਹਨਾਂ ਦੇ ਬ੍ਰਦਰ ਨਾਲ ਇੰਟਰਵਿਊ ਵੀ ਕੀਤੀ ਸੀ, ਉਹ ਠੀਕ ਨੇ ਵੀ ਆਪਣੇ ਘਰੋਂ ਘਰੀ ਠੀਕ ਨੇ, ਵੀ ਉਹਨਾਂ ਦੀ ਫੈਮਿਲੀ ਠੀਕ ਹੈ।
ਨਹੀਂ ਦੇਖੋ
ਚਲੋ ਪੁਸ਼ਤੈਨੀ ਘਰ ਹੋਣਾ ਜਿਹੜਾ ਉਹਨਾਂ ਨੇ ਦਿਖਾਇਆ ਹੋਣਾ ਉਹ ਤੁਸੀਂ।
ਦੇਖੋ ਮੇਰੀ ਗੱਲ ਸੁਣੋ, ਜਿਸ ਵੀਡੀਓ ਦੇ ਵਿੱਚ ਜਿਸ ਮਨਸ਼ਾ ਦੇ ਨਾਲ ਉਹਨਾਂ ਨੇ ਇਹ ਵੀਡੀਓ ਲਿਆਂਦੀ ਸੀ, ਉਹਦਾ ਤਾਂ ਵਿਜ਼ਨ ਇਹੋ ਹੀ ਸੀ ਵੀ ਸਿੱਖ ਕੌਮ ਨੇ ਜਨਰਲ, ਉਹਨਾਂ ਦੇ ਪਰਿਵਾਰ ਦਾ ਰੰਜ ਨਹੀਂ ਹੈ, ਉਹਨਾਂ ਦੇ ਪਰਿਵਾਰ ਨੂੰ ਤਾਂ ਮਾਣ ਹੈ, ਪਰ ਜਿਹੜਾ ਇਹ ਵਿਸ਼ਾ ਇਹ ਉਹਨਾਂ ਨੇ ਆਪਣੇ ਤੌਰ ਤੇ ਕਹਿ ਦਿੱਤਾ ਵੀ ਸਿੱਖ ਕੌਮ ਕਿਸੇ ਨੂੰ ਸੰਭਾਲਦੀ ਨਹੀਂ ਹੈ।
ਹੂੰ ਹੂੰ ਹੂੰ। ਮਾਨ। ਹੂੰ।
ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਜਨਰਲ ਸੁਬੇਗ ਸਿੰਘ ਜੀ ਦਾ ਘਰ ਕਹਿ ਰਹੇ ਹੋ ਨਾ ਵੀ ਉਜੜ ਗਿਆ ਤੇ ਜਨਰਲ ਸੁਬੇਗ ਸਿੰਘ ਦਾ ਕਿਸੇ ਨੇ ਸਤਿਕਾਰ ਨਹੀਂ ਕੀਤਾ, ਇਹ ਰਾਹ ਤੇ ਆਉਣ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਪਰਿਵਾਰ ਉਜਾੜਿਆ, ਪਰਿਵਾਰ ਕੁਰਬਾਨ ਕੀਤਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਖਰੀਦੀ ਹੋਈ ਅਨੰਦਪੁਰ ਸਾਹਿਬ ਦੀ ਜਗ੍ਹਾ ਵਿੱਚ ਛੱਡੀ, ਚਮਕੌਰ ਦੀ ਗੜ੍ਹੀ ਛੱਡੀ।
ਛੱਡੀ।
ਸਵਾ ਲੱਖ ਰੁਪਈਆ ਗੁਰੂ ਸਾਹਿਬ ਜੀ ਨੇ ਇਹ ਆਪਣਾ ਜਦੋਂ ਸਰਸਾ ਦੀ ਭੇਟ ਨਗਦੀ ਚੜਾਇਆ।
ਹੂੰ ਹੂੰ।
ਇਤਿਹਾਸ ਦਾ ਹਿੱਸਾ ਹੈ ਵੀ ਗੁਰੂ ਸਾਹਿਬ ਜੀ ਨੇ ਪੰਥ ਦੇ ਲਈ ਏਡੀਆਂ ਵੱਡੀਆਂ ਆਪਣੇ ਬੱਚਿਆਂ ਤੱਕ ਦੀਆਂ, ਆਪਣੇ ਪਰਿਵਾਰ ਤੱਕ ਦੀਆਂ ਕੁਰਬਾਨੀਆਂ ਦਿੱਤੀਆਂ, ਤੇ ਅੱਜ ਅਸੀਂ ਉਹਨੂੰ ਉਸ ਮਿਆਰ ਨੂੰ ਕਿੱਥੇ ਲੈ ਆਂਦਾ?
ਹੂੰ।
ਅਖੇ ਜੀ ਸ਼ਹੀਦ ਦੀ ਕੁਰਬਾਨੀ ਦਾ ਕੌਮ ਨੇ ਮੁੱਲ ਨਹੀਂ ਪਾਇਆ। ਕੋਠੀ ਦਾ ਇਤਿਹਾਸ ਨਹੀਂ ਹੁੰਦਾ, ਕਿਰਦਾਰ ਦਾ ਇਤਿਹਾਸ ਹੈ।
ਕਿਰਦਾਰ ਦਾ ਇਤਿਹਾਸ ਹੈ। ਜਨਰਲ ਸੁਬੇਗ ਸਿੰਘ ਸਾਡੇ ਇਤਿਹਾਸ ਦਾ ਹਿੱਸਾ ਨੇ। ਰਹਿੰਦੀ ਦੁਨੀਆ ਤੱਕ ਜੇ ਫਨਾ ਵੀ ਹੋ ਜਾਏਗੀ ਨਾ ਦੁਨੀਆ, ਸਾਰੀ ਦੁਨੀਆ ਭੁਚਾਲ ਦੇ ਨਾਲ ਫਨਾ ਵੀ ਹੋ ਜਾਏਗੀ, ਇਤਿਹਾਸ ਨਹੀਂ ਫਨਾ ਹੋਏਗਾ। ਜਨਰਲ ਸੁਬੇਗ ਸਿੰਘ ਨੂੰ ਕੋਈ ਭੁੱਲੇਗਾ ਨਹੀਂ। ਜਿਹੜੇ ਲੋਕ ਕਹਿੰਦੇ ਆ ਕਿ ਸਾਨੂੰ ਕੌਮ ਮੁੱਲ ਨਹੀਂ ਪਾਉਂਦੀ, ਕੌਮ ਜਿਹੜੀ ਆ ਉਹ ਕੁਰਬਾਨੀਆਂ ਵਾਲੀ ਹੈ, ਕੁਰਬਾਨੀ ਹੀ ਮੁੱਲ ਹੈ ਬਸ। ਜੇ ਤੁਸੀਂ ਕੁਰਬਾਨੀ ਲੈ ਲਈ ਤਾਂ ਤੁਹਾਡਾ ਮੁੱਲ ਗੁਰੂ ਨਾਨਕ ਦੀ ਦਰਗਾਹ ਦੇ ਵਿੱਚ ਸ਼ਹੀਦਾਂ ਦੇ ਵਿੱਚ ਗਿਣਿਆ ਜਾਣਾ। ਜੇ ਤੁਹਾਡੀ ਕੁਰਬਾਨੀ ਨਹੀਂ, ਕੋਠੀਆਂ ਬਣਾਉਣ ਵਾਲੀ ਕੌਮ ਵਾਲੇ ਗੱਲ ਤੇ ਨਾ ਲੈ ਕੇ ਆਓ ਵੀ ਸਾਨੂੰ ਕੌਮ ਨੇ, ਅਸੀਂ ਕੌਮ ਦੇ ਪਿੱਛੇ ਲੜੇ, ਸਾਡੀਆਂ ਜ਼ਮਾਨਤਾਂ ਨਹੀਂ ਕਰਾਈਆਂ। ਤੁਹਾਡੇ ਕੋਲ ਹਰ ਰਾਹ ਏ, ਤੁਸੀਂ ਪ੍ਰਚਾਰ ਕਰ ਸਕਦੇ ਹੋ। ਜੇ ਤੁਸੀਂ ਕੁਰਬਾਨੀ ਦਾ ਮੁੱਲ ਪਵਾਉਣਾ, ਪਹਿਲਾਂ ਤਾਂ ਦੱਸੋ ਵੀ ਕੁਰਬਾਨੀ ਦਾ ਮੁੱਲ ਪੈ ਸਕਦਾ? ਤੁਸੀਂ ਮੈਨੂੰ ਦੱਸੋ, ਕੁਰਬਾਨੀ ਦਾ, ਕੌਮ ਲਈ ਕੁਰਬਾਨੀ ਦਾ ਮੁੱਲ ਪਾ ਸਕਦਾ?
ਹੂੰ
ਜੇ ਮੁੱਲ ਮੁੱਲ ਪੈਂਦਾ ਹੋਵੇ ਵੀ ਕੋਈ ਅਵਾਰਡ ਮੁੱਲ ਲੈ ਕੇ, ਫਿਰ ਉਹ ਕੁਰਬਾਨੀ ਕੀ ਰਹਿ ਗਈ? ਫਿਰ ਤਾਂ ਉਹਨੂੰ ਕੋਈ ਵੀ ਖਰੀਦ ਲਊਗਾ।
ਹੂੰ ਹੂੰ
ਫਿਰ ਤਾਂ ਅੰਬਾਨੀ ਅਡਾਨੀ ਸਭ ਤੋਂ ਵੱਡੇ ਕੁਰਬਾਨ ਹੋ ਜਾਣਗੇ ਦੇਸ਼ ਲਈ।
ਹੂੰ
ਭਗਤ ਸਿੰਘ ਨੂੰ ਕਿਹਨੇ ਪੁੱਛਣਾ? ਮਹਾਤਮਾ ਗਾਂਧੀ ਨੂੰ? ਉਹਨਾਂ ਕੋਲ ਤਾਂ ਇੰਨਾ ਰੁਪਈਆ ਵੀ ਉਹ ਸਵੇਰੇ ਖਰੀਦ ਲੈਣ ਕੁਰਬਾਨੀ। ਤੁਸੀਂ ਕੁਰਬਾਨੀ ਦਾ ਮੁੱਲ ਪਾ ਦਿੱਤਾ ਜੀ ਮਹਿਲ, ਇਦਾਂ ਦਾ ਮਿਆਰ ਨਹੀਂ। ਸਾਡੇ ਸਿੱਖਾਂ ਦਾ ਬੜਾ ਵੱਡਾ ਮਿਆਰ ਆ, ਕੁਰਬਾਨੀ ਹੀ ਸਾਡੀ ਸਭ ਤੋਂ ਵੱਡੀ ਮਤਲਬ ਕਿ ਤਾਕਤ ਆ।
ਹੂੰ
ਜਿਹੜਾ ਬੰਦਾ ਕੁਰਬਾਨੀ ਵਿੱਚ ਰਹਿੰਦਾ ਹੈ, ਇੱਕ ਗੱਲ ਬਹੁਤ ਸੁੰਦਰ ਮੈਂ ਤੁਹਾਡੇ ਨਾਲ, जिन लोगों को अपनी विरासत का एहसास नहीं होता उन लोगों का कोई ਇਤਿਹਾਸ ਨਹੀਂ ਹੋਤਾ। ਜਿਹਨੂੰ ਆਪਣੀ ਵਿਰਾਸਤ ਹੀ ਨਹੀਂ ਪਤਾ, ਇਤਿਹਾਸ ਕਾਹਦਾ ਹੈ ਤੁਹਾਡਾ?
ਦਾ ਨਹੀਂ ਪਤਾ।
ਠੀਕ ਹੈ ਨਾ?
ਹੂੰ
ਸੋ ਇਹ ਕੁਰਬਾਨੀਆਂ ਜਿਹੜੀਆਂ ਨੇ ਇਦਾਂ ਨਹੀਂ ਹੈ। ਕੌਮ ਦੇ ਯੋਧਿਆਂ ਦੇ ਉੱਤੇ, ਸਿਰ ਲੱਥ ਸੂਰਮਿਆਂ ਦੇ ਉੱਤੇ ਜਿਹੜੀਆਂ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਉਹ ਸਦਾ ਹੀ ਨਮਨ ਹੁੰਦੇ ਰਹਿਣਗੇ, ਸਦਾ ਹੀ।
ਹੂੰ।
ਸੋ ਜਿਹੜੀਆਂ ਆ ਛੋਟੀਆਂ-ਮੋਟੀਆਂ ਕੁਰਬਾਨੀਆਂ ਨੇ, ਇਹ ਵੀ ਇਤਿਹਾਸ ਦਾ ਹਿੱਸਾ ਹੀ ਰਹਿ।